ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੂਟ ਲੈ ਕੇ ਆਏ ਆਪਾਂ ਭੈਣਾਂ ਲਈ, ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇ। ਅੱਜ ਕੁਛ ਅਲੱਗ ਦਾ ਕਨਸੈਪਟ ਲੈ ਕੇ ਆਏ ਹਾਂ ਆਪਾਂ। ਕੋਟੇ ਡੋਰੀ ਦੇ ਸੂਟ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਵਧੀਆ ਕਾਟਨ ਹੈਗੀ, ਪਿਓਰ 100% ਕਾਟਨ ਹੋਊਗੀ। ਆਪਾਂ ਚੈੱਕ ਕਰਵਾਉਂਦੇ ਹਾਂ ਤੁਹਾਨੂੰ ਫਸਟ ਸੂਟ। ਇਹ ਦੋ ਪੀਸ ਆਪਣੇ ਕੋਲੇ ਤਿਆਰ ਹੋ ਕੇ ਆਏ ਨੇ, ਬੁਟੀਕ ਪੀਸ ਨੇ ਬਹੁਤ ਜ਼ਿਆਦਾ ਸੋਹਣੇ। ਕਿਸੇ ਮੇਰੀ ਭੈਣ ਦੀ ਰਿਕੁਆਇਰਮੈਂਟ ਹੈਗੀ ਹੈ, ਜ਼ਰੂਰਤ ਆ, ਕਿਸੇ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਸਟੱਫ ਪਸੰਦ ਆਗਾ, ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਜਿਹੜਾ ਆਪਣਾ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ ਤੇ ਆਰਡਰ ਕਨਫਰਮ ਕਰ ਸਕਦੇ ਹੋਗੇ। ਇਹਦਾ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਫਸਟ। ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹਦਾ ਘੇਰਾ ਬਣਿਆ ਹੋਇਆ ਹੈਗਾ ਸੂਟ ਦਾ, ਆਪਾਂ ਨੇੜੇ ਤੋਂ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਤੇ ਨੇੜੇ ਤੋਂ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਇਹਦਾ ਘੇਰਾ ਬਣਿਆ ਹੋਇਆ, ਘੇਰੇ ਦਾ ਜਿਹੜਾ ਵਰਕ ਹੈਗਾ ਉਹ 26 ਇੰਚ ਤਿਆਰ ਹੋਊਗਾ। ਆਪਾਂ ਤੁਹਾਨੂੰ ਇੰਚੀ ਟੇਪ ਨਾਲ ਨਾਪ ਕੇ ਦਿਖਾ ਦਿੰਨੇ ਆ। 26 ਇੰਚ ਤੁਸੀਂ ਤਿਆਰ ਰੱਖ ਸਕਦੇ ਹੋ, 26 ਤੋਂ ਘੱਟ ਵੱਧ ਜਿੰਨਾ ਮਰਜ਼ੀ ਰੱਖ ਸਕਦੇ ਹੋਗੇ। ਘੱਟ ਰੱਖ ਸਕਦੇ ਹੋ 24, 25, ਇਹ ਤੁਹਾਡੀ ਮਰਜ਼ੀ ਹੋਊਗੀ। 20 ਪਲੱਸ ਵੀ ਰੱਖ ਸਕਦੇ ਹੋ, 20 ਵੀ ਰੱਖ ਸਕਦੇ ਹੋ, 20, 22, 23 ਜਿੰਨਾ ਮਰਜ਼ੀ ਰੱਖ ਸਕਦੇ ਹੋ। ਯਾਨੀ ਕਿ ਜਿਹੜਾ ਵਰਕ ਹੈ ਇਹਦਾ 26 ਇੰਚ ਤੇ ਪੂਰਾ ਪ੍ਰੋਪਰ ਤਿਆਰ ਹੈਗਾ। ਨੈਕ ਤੇ ਕੋਈ ਵਰਕ ਨਹੀਂ ਹੈਗਾ ਇਹਦੇ, ਨੈਕ ਚੈੱਕ ਕਰ ਸਕਦੇ ਹੋਗੇ। ਨੈਕ ਤੇ ਤੁਸੀਂ ਲੈਸ ਵਗੈਰਾ ਲਗਾ ਕੇ ਨੈਕ ਆ ਜਿਹੜਾ ਡਿਜ਼ਾਈਨਰ ਬਣਾ ਸਕਦੇ ਹੋ। ਨੈਕਸਟ ਇਹਦੇ ਤੇ ਮਿਲਣਾ ਤੁਹਾਨੂੰ ਬਾਟਮ ਤੇ ਤੇ ਬਾਜੂ ਤੇ ਵਰਕ। ਇਹ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਹੁਤ ਜ਼ਿਆਦਾ ਸੋਹਣਾ ਪੀਸ ਬਣ ਕੇ ਤਿਆਰ ਹੋਣਾਗਾ। ਬਾਟਮ ਤੇ ਬਾਜੂ ਤੇ ਵਰਕ ਮਿਲਣਾਗਾ, ਬਹੁਤ ਜ਼ਿਆਦਾ ਸੋਹਣਾ ਫਿਨਿਸ਼ਿੰਗ ਦਾ ਕੰਮ ਕੀਤਾ ਹੋਇਆ। ਨੈਕਸਟ ਜਿਹੜਾ ਦੁਪੱਟਾ ਮਿਲਣਾ ਤੁਹਾਨੂੰ, ਬਹੁਤ ਜ਼ਿਆਦਾ ਵਧੀਆ ਮਿਲਣਾਗਾ। ਜਿੰਨੇ ਵਰਕ 'ਚ ਕਲਰ ਨੇ ਓਨੇ ਆਪਣੇ ਦੁਪੱਟੇ 'ਚ ਕਲਰ ਪਵਾ ਕੇ ਦੁਪੱਟੇ ਨੂੰ ਟਾਈ ਡਾਈ ਕੀਤਾਗਾ, ਦੇਖ ਸਕਦੇ ਹੋਗੇ। ਫੁੱਲ ਪਿਓਰ ਦਾ, ਵਧੀਆ ਕੁਆਲਿਟੀ ਦਾ ਫੁੱਲ ਪਿਓਰ ਦਾ ਦੁਪੱਟਾ ਗਾ। ਵਿਦ ਲੈਸ ਮਿਲਣੀ ਆ ਦੁਪੱਟੇ ਤੇ। ਇਹਦੇ ਵਿੱਚ ਇੱਕ ਲਾਈਟ ਆਹ ਵਾਲੀ ਲੈਸ ਲੱਗੀ ਹੋਈ ਹੈ ਦੁਪੱਟੇ ਤੇ, ਬਹੁਤ ਜ਼ਿਆਦਾ ਸੋਹਣੀ। ਤੁਸੀਂ ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਨੈਕਸਟ ਕਲਰ ਇਹਦੇ ਵਿੱਚ ਹੈਗਾ ਗਾ ਓਨੀਅਨ ਲਵੈਂਡਰ ਵਾਲਾ, ਆਹ ਵਾਲਾ ਗਾ, ਚੈੱਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ 1675 ਰੁਪਏ ਰਹਿਣ ਵਾਲਾ ਗਾ। 1675 ਚ ਮਿਲਣਾ ਗਾ ਇਹ ਸੂਟ ਤੁਹਾਨੂੰ। ਤੁਸੀਂ ਦੋ ਪੀਸ ਵੀ ਬਾਈ ਕਰ ਸਕਦੇ ਹੋ, ਸਿੰਗਲ ਪੀਸ ਵੀ ਬਾਈ ਕਰ ਸਕਦੇ ਹੋਗੇ, ਇਹ ਤੁਹਾਡੀ ਚੁਆਇਸ ਹੋਊਗੀ। ਨੈਕਸਟ ਜਿਹੜੇ ਆਪਣੇ ਕੋਲੇ ਆ ਗਏ, ਇਹ ਆਪਣੇ ਕੋਲੇ ਕਲਰ ਰਿਪੀਟ ਚ ਆਏ ਨੇ। ਇਹ ਕਿਸੇ ਮੇਰੀ ਭੈਣ ਦੀ ਡਿਮਾਂਡ ਆਈ ਹੋਈ ਸੀਗੀ, ਉਹਨਾਂ ਨੂੰ ਮੰਗਵਾ ਕੇ ਦਿੱਤੇ ਨੇ। ਦੋ ਪੀਸ ਆਪਣੇ ਕੋਲੇ ਪਏ ਨੇ। ਆਡੀ ਦਾ ਬ੍ਰਾਂਡ ਹੈਗਾ ਇਹ। ਇਹ ਆਪਾਂ ਪਹਿਲਾਂ ਵੀ ਪੀਸ ਲਾਏ ਸੀਗੇ, ਬਹੁਤ ਪੀਸ ਲਾਏ ਨੇ, ਬਹੁਤ ਸੂਟ ਸੇਲ ਹੋਏ ਨੇ ਆਪਣੇ। ਇਹ ਨਾਲ ਦੀ ਨਾਲ ਸੇਲ ਹੁੰਦੇ ਨੇ ਕਿਉਂਕਿ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੈਗਾ। ਬਾਕੀ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਨਾ, ਪਿਓਰ ਮਲਮਲ ਦਾ ਆ ਗਿਆ, ਉਹ ਡਿਜ਼ਾਈਨਰ ਪੀਸ ਤਿਆਰ ਹੋਇਆ ਹੋਇਆ। ਆਹ ਵਾਲਾ ਦੁਪੱਟਾ ਰਹਿਣ ਵਾਲਾ ਗਾ ਇਹਦੇ ਨਾਲ।
ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲਣਾ। ਇੱਕ ਇਹਦੇ ਵਿੱਚ ਇਹ ਆ ਗਿਆ ਫਰੋਜੀ ਜਿਹੀ ਟੱਚ ਆ ਗਈ ਵਿੱਚ, ਇੱਕ ਇਹਦੇ ਵਿੱਚ ਆ ਗਿਆ ਗੋਲਡਨ ਟੱਚ ਤੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇ। 1050 ਰੁਪਏ ਜਾਂ ਉਹ ਫ੍ਰੀ ਨਹੀਂ ਹੈਗੀ ਇਹਦੀ, ਸੌਰੀ, ਆਪਾਂ ਤੁਹਾਨੂੰ ਦੱਸ ਦਿੰਦੇ 1050 ਰੁਪਏ ਦਾ ਸੂਟ ਦਾ ਰੇਟ ਰਹਿਣ ਵਾਲਾ। ਜਿਹੜਾ ਸ਼ਿਪਿੰਗ ਚਾਰਜ ਹੋਣਗੇ ਉਹ ਤੁਹਾਡੇ ਹੋਣਗੇ, ਇਹ ਨਾਲ ਹੀ ਦੱਸ ਦਿੰਦੇ ਆ। 1050, 50 ਰੁਪਏ ਤੁਹਾਨੂੰ ਸ਼ਿਪਿੰਗ ਚਾਰਜ ਦੇ ਜਿਹੜੇ ਐਕਸਟਰਾ ਦੇਣੇ ਪੈਣਗੇ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਦੋ ਤਰ੍ਹਾਂ ਦੇ ਦਿਖਾਏ ਨੇ, ਦੋ ਦੋ ਪੀਸ ਦਿਖਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪੀਸ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਨਾਲ। ਤਦ ਤੱਕ ਲਈ ਧੰਨਵਾਦ।